ਆਉਂਦੇ ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਇਹ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ ਰਹੇ ਹੋ ਪੰਜਾਬ ਦੇ ਸਿਰ?
ਹੂੰ
ਦਰਿਆਵਾਂ ਨੂੰ ਬੰਨ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ। ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਹੀ। ਹੁਣ ਕੀ ਆ ਬਾਬਾ ਜੀ, ਜਿਹੜਾ ਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ, ਇਹ ਦਿਸਣਾ ਬਣਦਾ ਸੀਗਾ।
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਕੋਲ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਵੇ ਤੁਹਾਨੂੰ ਅਲਰਟ ਕਰਾਂਗੇ।
ਹੈਗੀ,
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਕੋਈ ਨਹੀਂ ਗੱਲ। ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ।
ਹਾਂ,
ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਲਈ ਰੱਖੋ।
ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ, ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਹੈ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਉਂਦੇ ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਏ ਤੇ ਜਿਸ ਵਕਤ ਇਹ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ ਰਹੇ ਹੋ ਪੰਜਾਬ ਦੇ ਸਿਰ?
ਹੂੰ
ਦਰਿਆਵਾਂ ਨੂੰ ਬੰਨ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ। ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਹੀ। ਹੁਣ ਕੀ ਆ ਬਾਬਾ ਜੀ, ਜਿਹੜਾ ਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ,
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ
ਇਹ ਦਿਸਣਾ ਬਣਦਾ ਸੀਗਾ।
ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਕੋਲ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਵੇ ਤੁਹਾਨੂੰ ਅਲਰਟ ਕਰਾਂਗੇ।
ਹੈਗੀ,
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਕੋਈ ਨਹੀਂ ਗੱਲ। ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ।
ਹਾਂ,
ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਲਈ ਰੱਖੋ।
ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ, ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਹੈ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਤੇ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ ਰਹੇ ਹੋ ਪੰਜਾਬ ਦੇ ਸਿਰ?
ਹੂੰ
ਦਰਿਆਵਾਂ ਨੂੰ ਬੰਨ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ। ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਹੀ। ਹੁਣ ਕੀ ਆ ਬਾਬਾ ਜੀ, ਜਿਹੜਾ ਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ, ਇਹ ਦਿਸਣਾ ਬਣਦਾ ਸੀਗਾ।
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਤੋਂ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਉਂਦੀ ਤੁਹਾਨੂੰ ਅਲਰਟ ਕਰਾਂਗੇ।
ਹੈਗੀ,
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਨਾ, ਨਾ, ਕੋਈ ਨਹੀਂ ਗੱਲ। ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ।
ਹਾਂ,
ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਲਈ ਰੱਖੋ।
ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ, ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਹੈ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਤੇ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ੍ਹ ਰਹੇ ਹੋ ਪੰਜਾਬ ਦੇ ਸਿਰ?
ਹੂੰ
ਦਰਿਆਵਾਂ ਨੂੰ ਬੰਨ੍ਹ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ। ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਰ ਹੁਣ ਕੀ ਆ ਬਾਬਾ ਜੀ, ਜਿਹੜਾ ਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ, ਇਹ ਦਿਸਣਾ ਬਣਦਾ ਸੀਗਾ।
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਤੋਂ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਹੋਵੇ ਤੁਹਾਨੂੰ ਅਲਰਟ ਕਰਾਂਗੇ।
ਹੈਗੀ,
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਨਾ, ਨਾ, ਕੋਈ ਨਹੀਂ ਗੱਲ। ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ, ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਲਈ ਰੱਖੋ।
ਹਾਂ, ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ, ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਹੈ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ ਆ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਤੇ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ੍ਹ ਰਹੇ ਹੋ ਪੰਜਾਬ ਦੇ ਸਿਰ? ਦਰਿਆਵਾਂ ਨੂੰ ਬੰਨ੍ਹ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਹੀ। ਹੁਣ ਕੀ ਆ ਬਾਬਾ ਜੀ, ਜਿਹੜਾ ਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ,
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ
ਇਹ ਦਿਸਣਾ ਬਣਦਾ ਸੀਗਾ।
ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਕੋਲ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਵੇ ਤੁਹਾਨੂੰ ਅਲਰਟ ਕਰਾਂਗੇ।
ਹੈਗੀ,
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ, ਹਾਂ
ਨਹੀਂ, ਹਾਂਜੀ, ਨਾ, ਨਾ, ਕੋਈ ਨਹੀਂ ਗੱਲ। ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ। ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਲਈ ਰੱਖੋ।
ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਹੈ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਇਹ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ੍ਹ ਰਹੇ ਹੋ ਪੰਜਾਬ ਦੇ ਸਿਰ? ਦਰਿਆਵਾਂ ਨੂੰ ਬੰਨ੍ਹ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਹੀ। ਹੁਣ ਕੀ ਆ ਬਾਬਾ ਜੀ, ਜਿਹੜਾ ਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ, ਇਹ ਦਿਸਣਾ ਬਣਦਾ ਸੀਗਾ।
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ, ਤੁਹਾਡੇ ਕੋਲ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਉਂਦੀ ਤੁਹਾਨੂੰ ਅਲਰਟ ਕਰਾਂਗੇ।
ਹੈਗੀ
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਨਾ, ਕੋਈ ਨਹੀਂ ਗੱਲ। ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ, ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰ ਤੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਤੇ ਰੱਖੋ।
ਹਾਂ, ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਆ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ ਕੁਛ, ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਤੇ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ ਰਹੇ ਹੋ ਪੰਜਾਬ ਦੇ ਸਿਰ?
ਹਾਂ ਹੂੰ
ਦਰਿਆਵਾਂ ਨੂੰ ਬੰਨ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਹੀ। ਹੁਣ ਕੀ ਆ ਬਾਬਾ ਜੀ, ਜਿਹੜਾ ਅਜਨਾਲਾ ਸੜਕ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਅਜਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ, ਇਹ ਦਿਸਣਾ ਬਣਦਾ ਸੀਗਾ।
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਕੋਲ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਵੇ ਤੁਹਾਨੂੰ ਅਲਰਟ ਕਰਾਂਗੇ।
ਹੈਗੀ,
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਕੋਈ ਨਹੀਂ ਗੱਲ। ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ।
ਹਾਂ,
ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਲਈ ਰੱਖੋ।
ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਹੈ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਤੇ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ ਰਹੇ ਹੋ ਪੰਜਾਬ ਦੇ ਸਿਰ?
ਹਾਂ, ਹੂੰ
ਦਰਿਆਵਾਂ ਨੂੰ ਬੰਨ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ। ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਹੀ ਹੁਣ ਕੀ ਆ, ਬਾਬਾ ਜੀ, ਜਿਹੜਾ ਅਜਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਅਜਨਾਲੇ ਸ਼ਹਿਰ 'ਚ ਹੀ ਵੜ ਗਿਆ ਅੱਜ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ, ਇਹ ਦਿਸਣਾ ਬਣਦਾ ਸੀਗਾ।
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਕੋਲ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਵੇ ਤੁਹਾਨੂੰ ਅਲਰਟ ਕਰਾਂਗੇ।
ਹੈਗੀ
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਨਾ, ਨਾ, ਕੋਈ ਨਹੀਂ ਗੱਲ। ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ।
ਹਾਂ,
ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਲਈ ਰੱਖੋ।
ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਹੈ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਇਹ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ ਰਹੇ ਹੋ ਪੰਜਾਬ ਦੇ ਸਿਰ?
ਹੂੰ
ਦਰਿਆਵਾਂ ਨੂੰ ਬੰਨ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ। ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਭ ਹੁਣ ਕੀ ਆ, ਬਾਬਾ ਜੀ, ਜਿਹੜਾ ਅਜਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਅਜਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ,
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ
ਇਹ ਦਿਸਣਾ ਬਣਦਾ ਸੀਗਾ।
ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਕੋਲ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਉਂਦੀ ਤੁਹਾਨੂੰ ਅਲਰਟ ਕਰਾਂਗੇ।
ਹੈਗੀ
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਨਾ, ਨਾ, ਕੋਈ ਨਹੀਂ। ਗੱਲ ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ।
ਹਾਂ,
ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਲਈ ਰੱਖੋ।
ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਆ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ ਖੁਸ਼ ਹੋ ਗਿਆ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਤੇ ਕਿਉਂ ਨਹੀਂ ਆਉਣਗੇ, ਹਨਾ?
ਬਿਲਕੁਲ, ਤਾਂ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਕੀਤੀ ਜਾ ਸਕਦੀ ਆ।
ਅਰਦਾਸ ਵੀ ਕਰਨ ਦੀ ਜ਼ਰੂਰਤ ਹੈ।
ਬਾਬਾ ਜੀ ਵੱਲੋਂ ਸੋਚਿਆ ਨਹੀਂ ਕਿ ਇੰਨਾ ਪਾਣੀ ਆਊ।
ਅੱਗੋਂ ਦੇ ਜੇ ਚੇਤੀਐ ਤੇ ਜਿਸ ਵਕਤ ਤੇ ਡੈਮ ਬਣਿਆ ਸੀਗਾ, ਭਗਤ ਪੂਰਨ ਸਿੰਘ ਹੁਣਾਂ ਨੇ ਕਿਹਾ ਸੀ, ਕਿਉਂ ਮੌਤ ਬੰਨ ਰਹੇ ਹੋ ਪੰਜਾਬ ਦੇ ਸਿਰ?
ਹੂੰ
ਦਰਿਆਵਾਂ ਨੂੰ ਬੰਨ ਮਾਰਨੇ ਸਿਆਣਪ ਨਹੀਂ ਹੋਣੀ ਤੇ ਦਰਿਆਵਾਂ ਦੇ ਰਾਹ ਰੋਕਣੇ ਵੀ ਸਿਆਣਪ ਨਹੀਂ ਹੋਣੀ। ਹੁਣ ਹੋਇਆ ਕੀ ਕਿ ਜਿਹੜਾ ਸੱਤ ਲੱਖ ਕਿੱਲਾ ਜ਼ਮੀਨ ਉਪਜਾਊ ਸੀਗੀ, ਦਰਿਆਵਾਂ ਨਾਲ ਲੱਗਦੀ ਸੀਗੀ ਉੱਜੜ ਕੇ ਵਸਣ ਵਾਸਤੇ, ਉਹ ਤੇ ਆ ਪੁਰਾਣਿਆਂ ਨੇ ਸੈਂਟਰ ਨੂੰ ਦੇ ਦਿੱਤੀ। ਤੇ ਹੁਣ ਇਹ ਪਾਣੀ ਕਿੱਧਰ ਜਾਵੇ ਤੇ ਲੋਕ ਕਿਹੜੇ ਖੂਹ 'ਚ ਪੈਣ? ਉੱਨੀ ਸੌ ਸੰਤਾਲੀ 'ਚ ਵੀ ਆਪਾਂ ਉਜੜੇ ਆ, ਹੁਣ ਵੀ ਹੜ੍ਹਾਂ 'ਚ ਆਪਾਂ ਉਜੜੇ।
ਇਹ ਸਹੀ ਹੁਣ ਕੀ ਆ, ਬਾਬਾ ਜੀ, ਜਿਹੜਾ ਅਜਨਾਲਾ ਸਾਡਾ ਇਹ ਐਂਡ ਤੇ ਆ, ਉਹ ਜਿੰਨਾ ਪਾਣੀ ਉੱਤੋਂ ਲੈ ਕੇ ਥੱਲੇ ਤੱਕ ਇੱਥੇ ਆ ਗਿਆ ਸਾਰਾ, ਅਜਨਾਲੇ ਸ਼ਹਿਰ 'ਚ ਹੀ ਵੜ ਗਿਆ ਪਾਣੀ।
ਹਾਂ, ਉਹ ਸਾਰਾ ਇੱਧਰ ਆ ਗਿਆ। ਹੁਣ ਦਿੱਲੀ ਨੂੰ ਧੂੰਆਂ ਤਾਂ ਦਿਸਦਾ ਨਹੀਂ ਦਿਸਿਆ,
ਆਹ ਵੇਖ ਲਓ, ਕਿਸੇ ਨੂੰ ਨਹੀਂ ਦੇ
ਇਹ ਦਿਸਣਾ ਬਣਦਾ ਸੀਗਾ।
ਕੀ ਕੀ
ਬਾਕੀਆਂ ਨੂੰ ਰਾਹਤ ਤੇ ਪੰਜਾਬ ਨੂੰ ਤੁਸੀਂ ਕਿੱਥੇ ਰੱਖਿਆ ਹੋਇਆ ਵੀ ਸਾਡੇ ਬਣਦੇ।
ਕਿੱਥੇ ਰੱਖਿਆ ਦੇਖੋ। ਔਰ ਕਿਸੇ ਦੀ ਸਟੇਟਮੈਂਟ ਵੀ ਨਹੀਂ ਆਈ। ਉਦੋਂ ਤੇ ਆਉਂਦੇ ਆ, ਫੋਟੋ ਲਵਾ ਕੇ ਚੱਲ ਜਾਂਦੇ ਆ, ਆਉਂਦੇ ਆ।
ਇਹ ਤਾਂ ਆਉਣੀ ਸੀ ਧਾਰੀਵਾਲ ਸਾਹਿਬ, ਸਾਡੀਆਂ ਪੱਗਾਂ, ਸਾਡਾ ਸਿੰਘ ਤੇ ਕੌਰ ਸ਼ਬਦ ਜਿਹੜਾ, ਇਹ ਜ਼ਿਮੀਂਦਾਰ ਨੇ, ਇਹ ਪੰਜਾਬੀ ਨੇ, ਇਹ ਸਿੱਖ ਨੇ। ਅਸੀਂ ਦੋ ਨੰਬਰ ਦੇ ਸ਼ਹਿਰੀ ਰੁੜਦੇ ਤੇ ਰੁੜ ਜਾਣਦੇ ਉਹਨਾਂ ਨੂੰ ਪਾਕਿਸਤਾਨ ਰੁੜ ਕੇ। ਜੇ ਸਾਨੂੰ ਦੇਸ਼ ਦਾ ਸਮਝਦੇ ਹੁੰਦੇ ਤੇ ਫਿਰ ਸਾਨੂੰ ਚੌਵੀ ਘੰਟਿਆਂ ਤੋਂ ਪਹਿਲਾਂ ਇਹ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ।
ਬਿਲਕੁਲ
ਫਿਰ ਜਿਹੜੇ ਸਰਹੱਦੀ ਇਲਾਕੇ ਆ, ਸਰਕਾਰ ਮੈਂ ਕਹਿੰਦਾ ਪੈਸੇ ਨਾ ਦੇਵੇ, ਇਹਨਾਂ ਨੂੰ ਬੇੜੀਆਂ ਬਣਾ ਕੇ ਦਿਓ, ਹਰ ਘਰ 'ਚ ਕਾਨੂੰਨ ਬਣਾ ਦਿਓ। ਗੱਡੀ ਲੈਣ ਦੇ ਨਾਲ ਨਾਲ ਤੁਹਾਡੀ ਬੇੜੀ ਪਹਿਲਾਂ ਵੇਖੀ ਜਾਊ ਤੁਹਾਡੇ ਕੋਲ ਹੈਗੀ ਆ, ਸਾਨੂੰ ਕੋਈ ਪ੍ਰੋਬਲਮ ਆਉਂਦੀ ਤੁਹਾਨੂੰ ਅਲਰਟ ਕਰਾਂਗੇ।
ਹੈਗੀ
ਹੁਣ ਇਹਨਾਂ ਦੇ ਦਸਤਾਵੇਜ਼ ਜਿਹੜੇ ਆ ਅੱਜ ਰੁੜ ਜਾਣੇ ਆ, ਇਹਨਾਂ ਦੇ ਡੁੱਬ ਗਏ, ਡੰਗਰ ਮਰ ਗਏ, ਸਾਰਾ ਕੁਝ ਉੱਜੜ ਗਿਆ।
ਬਿਲਕੁਲ।
ਇੱਥੋਂ ਤੱਕ ਕਿ ਕੱਲ ਨੂੰ ਜਦੋਂ ਐਸਡੀਐਮ ਨੇ ਰਿਪੋਰਟ ਬਣਾਉਣੀ ਆ, ਇਹਨਾਂ ਉੱਜੜੇ ਹੋਇਆਂ ਨੇ ਇਹ ਵੀ ਨਹੀਂ ਪੇਸ਼ ਕਰ ਸਕਣਾ ਵੀ ਸਾਡਾ ਕੀ ਕੀ ਉੱਜੜ ਗਿਆ, ਇੰਨਾ ਨੁਕਸਾਨ ਹੋਇਆ। ਇਹ ਹੁਣ ਤੁਸੀਂ ਭਰਾ ਹੋ ਅੱਜ, ਠੀਕ ਹੈ, ਸਾਡੇ ਉੱਥੇ ਵਖਰੇਵੇਂ ਨੇ, ਇੱਥੇ ਅਸੀਂ ਨਾਲ ਖੜੇ ਆ।
ਨਹੀਂ, ਹਾਂਜੀ, ਨਾ, ਨਾ, ਕੋਈ ਨਹੀਂ। ਆਪਾਂ ਲੱਗ- ਤੁਸੀਂ ਆਏ ਹੋ, ਸੁਣੋ, ਅਸੀਂ ਭਾਗਾਂ ਵਾਲੇ ਹਾਂ, ਤੁਸੀਂ ਆਏ ਹੋ, ਤੁਸੀਂ ਆਸ਼ੀਰਵਾਦ ਰੱਖੋ।
ਹਾਂ,
ਸਾਡੇ ਤੋਂ ਛੋਟੇ ਹੋ, ਬੜਾ ਅੱਛਾ, ਤੁਸੀਂ ਉਦਾਂ ਵੱਡੇ ਹੋ, ਉਮਰ ਤੋਂ ਛੋਟੇ ਹੋ, ਪਰ ਤੁਸੀਂ ਥੋੜਾ ਆਸ਼ੀਰਵਾਦ ਸਾਡੇ ਤੇ ਰੱਖੋ।
ਅਸੀਂ ਨਾਲ ਆ ਜੀ, ਅਸੀਂ ਨਾਲ ਆ ਜੀ, ਅਸੀਂ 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 ਮੋਢਾ ਲਾਈ ਖੜੇ ਆ ਜੀ ਕਿ ਵਾਹਿਗੁਰੂ ਸਾਨੂੰ ਇਸ ਸਮੱਸਿਆ ਚੋਂ ਨਿਜਾਤ ਦੇਵੇ।
ਬਿਲਕੁਲ ਬਿਲਕੁਲ, ਸਾਰਿਆਂ ਨੇ ਰਲ ਕੇ ਆਪਾਂ ਨਿਕਲਣਾ ਇਹਦੇ।
ਨਿਕਲਣਾ ਜੀ ਬਿਲਕੁਲ।
ਕੋਈ ਨਹੀਂ, ਤੁਸੀਂ ਆਏ ਹੋ, ਤੁਹਾਨੂੰ welcome.
ਹਾਂ, ਇੱਥੇ ਕੋਈ ਹਾਂ ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਇੱਥੇ ਲੋਕਤੰਤਰ ਆ, ਡੁੱਬੇ ਹੋਏ ਲੋਕ ਨੇ।
ਨਾ ਜੀ ਨਾ, ਕੁਛ ਮੈਂ ਕਿਹਾ
ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ
ਸਾਰੇ ਸੰਤ ਮਹਾਂਪੁਰਸ਼ ਆ ਰਹੇ ਆ, ਸਾਰੇ ਤੁਹਾਡੇ ਅੱਗੇ ਵੱਡੇ ਬੰਦੇ ਆ ਰਹੇ, ਸਭ ਨੂੰ welcome ਕਹਿ ਰਹੇ ਆ, ਜੀ ਆਇਆਂ ਕਹਿ ਰਹੇ ਆ।
ਕੋਈ ਨਹੀਂ, ਸਾਨੂੰ ਜਿੱਥੇ ਸਾਡੀ ਲੋੜ ਅਸੀਂ ਹਾਜ਼ਰ ਹਾਂ।
ਮੈਂ ਮੈਂ ਮੇਰਾ ਮਨ।
ਵਾਹਿਗੁਰੂ ਜੀ ਕਾ ਖਾਲਸਾ।